ਇਹ ਬਾਹਰ ਅੜਿਆ ਪਿਆ।
ਮੇਰੀ ਗੱਲ ਸੁਣ ਲੈ।
ਹਾਂ।
ਤੈਨੂੰ ਦੇਖ ਲੈ ਮੈਂ ਕਿੰਨਾ ਪਿਆਰ ਕਰਦੀ ਆ ਤੇ ਆਪਦੇ ਘਰ ਵਾਲੇ ਦੇ ਮਗਰ ਲੱਗ ਕੇ ਨਾ ਮੈਨੂੰ ਨਾ ਭੁੱਲ ਭੱਲ ਜੀ, ਮੈਂ ਤੈਨੂੰ ਦੱਸ
ਮੈਂ ਤੈਨੂੰ ਥੋੜੀ ਭੁੱਲਦਾਗਾ, ਉਹੀ ਗੱਲ ਆ, ਹੁਣ ਆਪਣਾ ਤਾਂ ਭੈਣ ਚੋਦ 20 ਸਾਲ ਹੋ ਗਏ ਮੋਹ ਪਿਆਰ ਪਏ ਨੂੰ।
ਇਹ ਕਿਹਦੇ ਨਾਲ ਗੱਲਾਂ ਕਰੀ ਜਾਂਦਾ ਹੈ? ਉਹ ਜਨਾਨੀ ਕਿਹੜੀ ਬੋਲੀ ਜਾਂਦੀ ਅੰਦਰ?
ਹੈਂ, ਐ ਨਹੀਂ ਕਰਦੇ, ਦਿਲ ਨਾ ਡੇਗਿਆ ਕਰ ਤੂੰ।
ਦੇਖ ਇਹ ਆ ਕੌਣ?
ਤੜਕੇ ਦੀ ਕਹੇ ਤਿਆਰ ਹੀ ਨਹੀਂ ਹੋਈ, ਤੜਕੇ ਦੀ ਤਿਆਰ ਹੋਈ ਜਾਨੀ ਆ, ਜਾਨੀ ਆ, ਜਾਨੀ ਆ, ਜਾਨੀ ਆ, ਹਜੇ ਤਿਆਰ ਹੀ ਨਹੀਂ ਹੋਈ।
ਓਏ ਅੱਡੇ ਕਿੱਡੀ ਕਾਹਲ ਆ, ਮੈਂ ਜਾਨੀ ਆ, ਕੋਈ ਨਾ ਹੁਣ ਮਾੜਾ ਮੋਟਾ।
ਆ ਪਾਊਡਰ ਪੂਡਰ ਜਿਹਾ ਨਾ ਲਾਇਆ ਕਰਨ ਵਾਲੇ ਬਾਹਲਾ, ਤੈਨੂੰ ਕਿੰਨੇ ਵਾਰੀ ਆਖਿਆ।
ਮਾੜਾ ਮੋਟਾ ਬੰਦਾ ਮੂੰਹ ਸਿਰ ਤਾਂ ਕਰ ਜੇ, ਲੱਗੇ ਤਾਂ ਸਹੀ, ਅਗਲਾ ਕਹੇ ਤਾਂ ਸਹੀ ਕਿ ਫਲਾਣੇ ਦੀ ਵਹੁਟੀ ਆਈ ਆ।
ਉਹ ਭੈਣ ਦੇ ਖਾਸਮ ਦੀ ਕੋਈ ਉੱਤੋਂ ਦੀ ਪੈ ਗਿਆ ਜੇ ਮੇਰੇ ਫੇਰ।
ਐ ਕਿਵੇਂ ਪੈ ਗਿਆ? ਚੰਗਾ।
ਬਥੇਰੇ ਹੁੰਦੇ ਨੇਗੇ।
ਆ ਉਹੀ ਲੱਗਦਾ।
ਵਗ ਜਾ ਫਿਰ ਛੇਤੀ, ਬੱਸ ਆਉਣ ਵਾਲੀ ਆ 8 ਵਾਲੀ।
ਹਾਂ, ਮੈਂ ਜਾਨੀ ਆ, ਮੈਂ ਨਾ ਸਾਰਾ ਕੁਝ ਤਿਆਰ ਕਰ ਰੱਖਿਆ।
ਤੂੰ ਐਂ ਕਰੀ ਹੁਣ ਆਪਾਂ ਦੀ ਇੱਕ ਅੱਧਾ ਦਿਨ ਵੱਧ ਲਾ ਆਈ।
ਦੇਖ ਲਾ। ਆਧਾਰ ਕਾਰਡ ਹਾਂ ਰੱਖ ਲਿਆ ਮੈਂ, ਆਧਾਰ ਕਾਰਡ ਤਾਂ ਸਾਰਿਆਂ ਨਾਲੋਂ ਜ਼ਰੂਰੀ ਆ।
ਤੇ ਪੈਸੇ ਪੂਸੇ ਲੈ ਲੈ।
ਸਾਰਾ ਕੁਝ ਰੱਖ ਲਿਆ ਮੈਂ।
ਤੇ ਹੁਣ 2 ਦਿਨ ਲਾ ਆਈ ਭਵਾਂ ਦੀ।
ਆਹ ਕੋਈ 2 ਦਿਨ?
ਹੋਰ।
ਉਹ ਰਾਤ ਤਾਂ ਤੁਸੀਂ ਕਹਿੰਦੇ ਸੀਗੇ ਆਖੇ ਜਾ ਹੀ ਨਾ, ਆਖੇ ਦਿਨੇ ਜਾ ਤੇ ਸ਼ਾਮ ਨੂੰ ਮੁੜਿਆ ਆ। ਹੁਣ ਤੁਸੀਂ।
ਉਹ ਫਿਰ ਮੈਂ ਦੋਧੀ ਨੂੰ ਪੁੱਛ ਲਿਆ ਅੱਜ, ਉਹ ਕਹਿੰਦਾ ਧਾਰ ਮੈਂ ਕੱਢ ਲਿਆ ਕਰੂੰਗਾ।
ਅੱਛਾ। ਅੱਛਾ, ਕੱਢ ਲੂਗਾ ਫੇਰ ਤਾਂ ਠੀਕ ਆ, ਚੱਲ ਠੀਕ ਆ।
ਹਾਂ, ਹੁਣ ਤੂੰ ਹੋਰ ਜਿਹੜੀਆਂ ਮਾੜਾ ਮੋਟਾ ਉਹਨਾਂ ਦੇ ਲਵਾ ਕੇ ਆਉਣਾ, 4 ਰੁਪਏ ਸੂਟ ਲੈਣਾ, ਸਾਰਾ ਕੁਝ ਲਈ ਆਈ।
ਚੰਗਾ, ਫੇਰ ਤਾਂ ਮੈਂ ਲੈ ਆਉਂਗੀ। ਫੇਰ ਮੈਂ ਚੰਗਾ ਚੱਲਾਂ ਫਿਰ ਮੈਂ ਜਾ।
ਨਹੀਂ ਤਾਂ ਫਿਰ ਮੈਂ ਵੀ ਬਾਅਦ ਚੱਲਦਾ ਤੇਰੇ ਨਾਲ, ਘਰੇ ਨਹੀਂ ਸਰਦਾ।
ਲੈ ਸੋਰੂ ਨੂੰ ਕੀ ਆ, ਆਪਾਂ ਨਾਲ ਦੀ ਗੁਆਂਢਣ ਨੂੰ ਕਹਿੰਦੇ, ਤਾਈ ਨੂੰ, ਘਰ ਸਾਂਭ ਲੂਗੀ। ਮੈਂ ਕਿਹਾ ਤੁਸੀਂ ਵੀ ਚੱਲੋ।
ਉਹ ਨਹੀਂ ਨਹੀਂ, ਕਿਸੇ ਨੂੰ ਨੀ ਘਰ ਨਹੀਂ ਸਮਾ ਕੇ ਜਾਂਦੇ ਹੁੰਦੇ ਬੌੜੀਏ।
ਚੱਲ ਠੀਕ ਆ, ਫਿਰ ਮੈਂ ਜਾਵਾਂ ਫਿਰ।
ਜਾਂ ਜਾ ਖੰਡ ਫਿਰ ਹੁਣ ਹੋਰ।
ਚੰਗਾ, ਧਿਆਨ ਰੱਖਿਓ ਚੰਗਾ ਆਪਦਾ।
ਮੈਂ ਤਾਂ ਧਿਆਨ ਰੱਖੂੰ, ਜਾ ਤੂੰ।
ਉਹ ਮੈਂ ਤਾਂ ਇਹ ਕਹਿੰਦੀ ਸੀ, ਰੋਟੀ ਨਾ ਤਾਈ ਨੂੰ ਕਹਿ ਰੱਖਿਆ, ਇਹ ਬਣਾ ਦੂਗੀ।
ਹੂੰ। ਉਹ ਮੈਂ ਤਾਂ ਆਪੇ ਹੀ ਬਣਾ ਲੂੰਗਾ ਯਾਰ, ਮੈਂ ਨੀ ਕਿਸੇ ਤਾਈ ਤੂਈ ਦੀ ਖਾਂਦਾ ਪੱਕੀਆਂ।
ਮੇਰਾ ਜੀ ਤਾਂ ਲੱਗਣਾ ਨਹੀਂ ਜਾ ਕੇ, ਮੈਂ ਤਾਂ ਇਹ ਕਹਿੰਦੀ ਮੈਂ ਸ਼ਾਮ ਨੂੰ ਮੁੜੇ ਆਉਂਗੀ।
ਉਹ ਨਹੀਂ, ਤੂੰ ਲਾ ਆਈ 2 ਦਿਨ, ਹੁਣ ਕੁਛ ਨਹੀਂ ਹੁੰਦਾ।
ਹਾਂ, ਅੱਛਾ।
ਬਹੁਤ ਹੁਣ 10 ਸਾਲ ਹੋ ਗਏ ਭੈਣ ਯਾਰ ਦਾ ਕਿਤੇ ਨਹੀਂ ਗਈ ਤੂੰ, ਚੱਲ ਜਾਈ ਆ ਹੁਣ, ਲਾਇਆ 2 ਦਿਨ।
ਚੱਲ ਠੀਕ ਹੈ, ਚੰਗਾ ਮੈਂ ਚੱਲਦੀ ਆ ਫਿਰ।
ਹੈਂ, ਹੋਰ ਨਹੀਂ, ਤੂੰ ਸਕੂਟਰੀ ਲੈ ਜਾਂਦੀ, ਸਕੂਟਰੀ ਨਹੀਂ ਜਾਣ ਦੀ, ਕਿਹੜਾ ਇੱਕ ਪੰਗਾ ਤੈਨੂੰ ਸਕੂਟਰੀ ਲੈ ਕੇ ਦਿੱਤੀ ਸੀ।
ਹਾਂ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਤੇ ਮੈਨੂੰ ਸਿਖਾ ਦਿਓ, ਤੁਸੀਂ ਕਿਹੜਾ ਮੈਨੂੰ ਸਿਖਾਉਂਦੇ ਹੋ।
ਉਹ ਤੈਨੂੰ ਦਾਣਾ ਮੰਡੀ ਚ ਲੈ ਕੇ ਜਾਊਂ ਇੱਕ ਦਿਨ, ਉੱਥੇ ਮਗਰ ਬੈਠ ਕੇ ਸਿਖਾਉਣੀ ਪਊ ਉਹ।
ਚੱਲ ਠੀਕ ਆ, ਚੰਗਾ ਫਿਰ ਮੈਂ ਚੱਲਦੀ ਆ, ਫਿਰ ਮੇਰੀ ਬੱਸ ਲੰਘ ਜੂਗੀ।
ਚੱਲ ਫਿਰ ਜਾ, ਬੱਸ ਆਉਣ ਵਾਲੀ ਆ।
ਚੰਗਾ।
ਮੋਬਾਈਲ ਮੂੰਹ ਲੈ ਗਈ ਚੱਕ ਕੇ।
ਹੂੰ।
ਲੈ ਉਹ ਤਾਂ ਹੁਣ 8 ਵਾਲੀ ਚੜ ਗਈ, ਵੀ ਕਹਿਣਾ ਫੋਨ ਕਰਕੇ ਵੀ ਤੂੰ। ਹੈਲੋ, ਹਜੇ ਕਿੱਥੇ ਆ ਜਾਏ, ਹਜੇ ਦਾ 20 ਕੁ ਮਿੰਟ ਖੜ ਜਾ ਹੋਰ। ਹਜੇ ਗਈ ਨਹੀਂ ਉਹ, ਬੱਸ 8 ਵਾਲੀ ਤੇ ਚੜੂਗੀ, ਫੇਰ ਆ ਜੀ ਤੂੰ। ਤੇ ਤੂੰ ਤਾਂ ਫੋਨ ਤੇ ਫੋਨ ਲਾਈ ਜਾਂਦੀ ਆ। ਉਹਦਾ ਮੈਂ ਫੋਨ ਦੀ ਬੈਲ ਬੰਦ ਕਰ ਰੱਖੀ ਸੀ, ਨਹੀਂ ਉਹ ਫੋਨ ਚੱਕ ਲਾਂਦੀ, ਇੱਥੇ ਹੀ ਬਹਿ ਜਾਂਦੀ ਕਿ ਲੇਸ ਪਾ ਕੇ ਉਹ।
ਉਹ ਲੇਟ ਆ ਜਾਂਦੀ ਫਿਰ ਮੈਨੂੰ ਕੀ ਪਤਾ ਸੀ ਹੁਣ ਆਏ ਵੀ ਉਹ ਕਰੂਗੀ ਐ ਵੀ ਇੰਨਾ ਲੇਟ ਜਾਊਗੀ।
ਤੂੰ ਤਾਂ ਮੈਨੂੰ ਕਹਿੰਦਾ 7 ਵਾਲੀ ਬੱਸ ਤੇ ਚੜੂਗੀ ਉਹ।
ਉਹ 7 ਵਾਲੀ ਤੇ ਕਿਹਾ ਸੀ ਮੈਂ ਤਾਂ, ਜਦੋਂ ਹੁਣ ਗਈ ਤਿਆਰ ਹੀ 8 ਵਜੇ ਹੋਈ ਆ ਉਹ। 20 ਕੁ ਮਿੰਟ ਖੜ ਜਾ ਬਸ, ਕੋਈ ਨਾ ਆ ਜੀ 20 ਮਿੰਟਾਂ ਨੂੰ।
ਚੱਲ ਠੀਕ ਆ, ਠੀਕ ਆ।
ਲੈ ਹੁਣ 20 ਮਿੰਟਾਂ ਨੂੰ ਕਹਿ ਉਹਨੂੰ ਆ ਜੂਗੀ, ਇੰਨੇ ਮਾੜਾ ਮੋਟਾ ਕੋਈ ਲੋਡ ਕਰ ਲਈਏ ਮਾੜਾ ਮੋਟਾ ਸਾਫ ਨੂੰ ਜਾ ਲਾ ਪਾ ਬੈੱਡ ਬੁੱਡ 'ਚ ਲੋਡ ਕਰ ਲਈਏ, ਫਿਰ ਬੈਠਾਂਗੇ ਇੱਥੇ ਗੱਲਾਂ ਬਾਤਾਂ ਕਰਾਂਗੇ। ਆਹ ਕੋਟੀਆਂ ਘੱਟ ਗਈਆਂ ਦੇਖ ਕੇ ਉਹਦੀਆਂ ਦੇ ਉਹ ਕਰੀ ਜਾਊਗੀ, ਮੱਚੀ ਜਾਊਗੀ ਭੈਣ ਦੇ ਖਸਮ ਦੀ ਆਖੂਗੀ ਆਹ ਕੋਟੀ ਪਈ ਆ, ਉਹਦੀ ਸਵਾਟਰ ਪਿਆ ਗਾ। ਬਾਹਲਾ ਮੱਚਦੀ ਲੱਗਦੀਆਂ ਨੇ ਇੱਕ ਦੂਜੇ ਦੇ। ਐਂ ਨੀ ਹੈਗਾ ਵੀ ਭੈਣ ਦੇ ਖਸਮ ਦੀ ਹੁਣ ਜਦੋਂ ਚੱਲ ਉਹਦੇ ਨਾਲ ਵਿਆਹ ਹੀ ਕਰਾ ਲਿਆ, ਤੇਰੇ ਨਾਲ ਪਿਆਰ ਹੋ ਗਿਆ, ਚੱਲ ਵੀ ਚੱਲ ਹੁਣ ਰਲ ਮਿਲ ਕੇ ਡੰਗ ਲਾ ਲਈਏ। ਇਹਦਾ ਭੈਣ ਦੀ ਉਹਦਾ ਸੌਲ ਦੇਖ ਲਈ, ਐਂ ਕਰਨ ਮੱਚੇ ਭਰਿੱਡ ਬਣ ਜਾਂਦੇ ਆ, ਕਹਿੰਦੇ ਉਹਦਾ ਸੌਲ ਕਿਵੇਂ ਪਿਆ ਇੱਥੇ ਬੈੱਡਾਂ ਦੇ ਉੱਤੇ। ਲੈ ਹੁਣ ਇਹਨੂੰ ਇਹਦੇ ਵਿੱਚ ਹੀ ਪਾ ਦੇਣਾ ਸਾਰੇ ਕਾਸੇ ਨੂੰ। ਇਹ ਬਾਬਾ ਮੈਂ ਤਾਂ ਕਹਿੰਦਾ 2 ਦਿਨ ਨਾ ਮੁੜੇ, 2 ਦਿਨਾਂ ਦਾ ਵੀ 4 ਦਿਨ ਲਾ ਆਵੇ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਆਪੇ ਆਪਦਾ ਇੱਥੇ ਰੋਟੀਆਂ ਲਾ ਲਿਆ ਕਰਾਂਗੇ, ਖਾ ਲਿਆ ਕਰਾਂਗੇ, 4 ਦਿਨ ਐਸ ਕਰਾਂਗੇ। ਮੇਰੇ ਸਾਲੇ ਦੀ ਸਾਰਾ ਦਿਨ ਕਾਂ ਕਾਂ ਕਰੀ ਜਾਊਗੀ, ਆ ਮੈਂ ਸਾਨੂੰ ਪਾਣੀ ਨਹੀਂ ਪਿਆਇਆ, ਆ ਫਲਾਨਾ ਕੰਮ ਨਹੀਂ ਕਰਿਆ, ਆ ਢਿਮਕਾ ਕੰਮ ਨਹੀਂ ਕਰਿਆ। ਪਰਾਂ ਦਫਾ ਹੋਈ ਆ ਮਸਾਂ।
ਲੈ, ਹੁਣ ਤਾਂ ਬਾਗੀ ਗਈ ਹੋਣੀ, 8 ਵਾਲੀ ਬੱਸ ਵੀ ਕਦੋਂ ਦੀ ਲੰਘੀ ਐ। ਪਤਾ ਨੀ ਕਿੱਥੇ ਲੁੱਕ ਕੇ ਖੜ ਗਿਆ ਹੁਣ। ਆ ਬੈਠਾ ਮੋਹਨਾ।
ਆ ਜਾ ਖੰਡਾ ਆ ਜਾ।
ਨਾ ਮੈਂ ਤਾਂ ਆ ਗਈ, ਤੈਨੂੰ ਸ਼ਰਮ ਨਹੀਂ ਆਉਂਦੀ ਹੈ?
ਹੋਰ ਸ਼ਰਮ ਕਿਉਂ ਨਹੀਂ ਆਉਂਦੀ? ਮੈਂ ਤਾਂ ਭਾਵੇਂ ਡਿੱਕੀ ਜਾਂਦਾ ਕਦੋਂ ਦਾ।
2 ਘੰਟੇ ਹੋ ਗਏ ਮੈਨੂੰ ਖੜੀ ਨੂੰ, ਤੂੰ ਮੈਨੂੰ ਉਦੋਂ ਕਹਿ ਦਿੰਦਾ ਵੀ 2 ਘੰਟੇ ਲੇਟ ਆ ਜਾ ਤੂੰ।
ਕੀ ਕਰਾਂ ਲੈ ਮੇਰਾ ਤਾਂ ਜੀ ਨਹੀਂ ਲੱਗਿਆ ਤੇਰੇ ਬਿਨਾਂ ਭੈਣ ਚੋਦਾ।
ਹਾਂ ਜੀ ਨੀ ਲੱਗਾ ਤੇਰਾ ਮੇਰੇ ਬਿਨਾਂ।
ਉਹੀ ਗੱਲ ਫਿਰ ਤੂੰ ਹੁਣ ਬਿਨ ਮਗਰੋਂ ਐ ਕਰਨ ਲੱਗ ਜਾਣੀ ਆ।
ਹਾਂ ਪਤੀ ਆ ਮੈਨੂੰ, ਪਤੀ ਆ ਮੈਨੂੰ। ਜਦੋਂ ਆਪਦੇ ਘਰੇ ਸੀਗੀ ਘਰ ਵਾਲੀ, ਤੂੰ ਮੈਨੂੰ ਕਹਿ ਦਿੰਦਾ ਵੀ ਤੂੰ 2 ਘੰਟੇ ਲੇਟ ਆ ਜਾ, ਮੈਂ ਉੱਥੇ ਬੌਲਿਆਂ ਨੂੰ ਖੜੀ, ਤੈਨੂੰ ਤਾਂ ਨਹੀਂ ਸ਼ਰਮ ਆਉਂਦੀ।
ਉਹ ਘਰੇ ਤਾਂ ਹੈਗੀ ਸੀ, ਮੈਂ ਤਾਂ ਉਹਨੂੰ ਕਦੋਂ ਤੜਕੇ ਆਖਿਆ ਸੀਗਾ ਵੀ ਸੁਨੇਹਾ ਵਗ ਜਾ, ਜਦੋਂ ਗਈ ਹੋਣਾ ਉਹ ਮੈਂ ਹੀ ਕਰਾਂ।
ਔਰ ਉਹ ਮਹਾਰਾਣੀ ਤੋਰਨੀ ਜ਼ਰੂਰੀ ਸੀ ਮੇਰੀ, ਤਾਂ ਤੈਨੂੰ ਕੀ ਫਿਕਰ ਆ?
ਫਿਕਰ ਕਿਉਂ ਨਹੀਂ? ਜੇ ਫਿਕਰ ਆ ਤਾਂਹੀਓ ਤੈਨੂੰ ਫੋਨ ਤੇ ਫੋਨ ਲਾਈ ਜਾਂਦਾ।
ਹਾਂ ਫੋਨ ਤੇ ਫੋਨ, ਫੋਨ ਮੈਂ ਲਾਈ ਜਾਂਦੀ ਸੀ ਤੈਨੂੰ, ਤੂੰ ਨੀ ਲਾਈ ਜਾਂਦਾ ਸੀ ਨਾਲੇ।
ਉਹ ਪਹਿਲਾਂ ਸੱਦੀ ਤਾਂ ਮੈਂ ਗਿਆ ਫੋਨ ਲਾ ਕੇ,
ਚੱਲ ਮੇਰੀ ਗੱਲ ਸੁਣ, ਹੁਣ 2 ਦਿਨ ਲਾ ਕੇ ਆਊਗੀ ਨਾ ਉਹ?
ਲਾ ਕੇ ਆਊਗੀ 2 ਦਿਨ।
ਹਾਂ ਚੱਲ ਮੇਰੀ ਗੱਲ ਸੁਣ, ਨਾਲੇ ਮੈਨੂੰ ਘੁੱਟ ਪਾਣੀ ਲਿਆ ਦੇ ਪਹਿਲਾਂ, ਮੈਂ ਤਾਂ ਮੂੰਹ ਸੁੱਕ ਗਿਆ ਖੜੀ ਖੜੀ ਦਾ ਉੱਥੇ।
ਪਾਣੀ ਤਾਂ ਲਿਆ ਦੇਣਾ ਬਾਲੀ ਅੱਜ ਰੰਗ ਰੂਪ ਜਾਂ ਬਾਲੀ ਚੜੀ ਆ ਪਿਆ ਤੇਰਾ।
ਜਾਂ ਛੇਤੀ ਪਾਣੀ ਲਿਆ ਦੇ ਮੈਨੂੰ ਮੈਂ ਤਾਂ।
ਪਾਣੀ ਲਿਆ ਦੇਣਾ, ਬਹਿ ਜਾ ਮੇਰੇ ਬੱਕੇ, ਬਹਿ ਜਾ ਬਹਿ ਜਾ।
ਓਹੋ ਮੈਂ ਤਾਂ ਬੈਠੀ ਹੋਈ ਆ। ਆਹੋ ਮਾਰਦਾ ਮਿੱਠੇ ਪੋਚੇ ਹੁਣ।
ਹੋਰ ਹੁਣ ਮਿੱਠੇ ਪੁੱਤ ਕਿਉਂ ਬੜੀ ਅੱਜ ਤਾਂ ਸੋਹਣੀ ਲੱਗਦੀ ਆਂਗੀ।
ਮੈਨੂੰ ਤੂੰ ਵੀ ਸੋਹਣਾ ਲੱਗੀ ਜਾਂਦਾ, ਜਾਂ ਲਿਆ ਕੇ ਦੇ ਪਹਿਲਾਂ ਪਾਣੀ ਲਿਆ ਦੇ ਘੁੱਟ ਕੇ।
ਹੈਂ? ਸੋਹਣੀ ਜੀ ਬਾਹਲੀ ਲੱਗੀ ਜਾਂਦੀ ਅੱਜ, ਕੀ ਲਾ ਕੇ ਆਈ ਇਹੋ ਜਿਹਾ?
ਲਾ ਕੇ ਆਈ ਤੇਰਾ ਕਾਲਜਾ ਊਂ ਹੀ ਟੋਕੀ ਜਾਂਦਾ ਰਹਿਣਾ।
ਪਾਊਡਰ ਜਿਹਾ ਲਿਆ ਕੇ ਦਿੱਤਾ ਜਿਹੜਾ, ਉਹ ਲਾ ਕੇ ਆਈ ਉਹਦਾ ਉਹਦੇ ਵਾਲਾ ਮੁੰਡਾ ਦਾ, ਆਹ ਦੇਖ ਗੱਲਾਂ 'ਚ ਲਾ ਰੱਖਿਆ।
ਆਹੋ ਉਹਦਾ ਚੱਕ ਕੇ ਦੇ ਆਇਆ ਹੋਣਾ ਮੈਨੂੰ ਸੌਕਣ ਦਾ ਮੇਰੀ ਦਾ।
ਉਹ ਲਾ ਕੇ ਨਵਾਂ ਲਿਆ ਕੇ ਦਿੱਤਾ ਸੀ ਕੰਜਰ ਦੀ ਏ।
ਹਾਂ। ਆਹੋ ਮੈਨੂੰ ਪਤਾ, ਹੁਣ ਤਾਂ ਜਿਹੜੀ ਟੂਪਾ ਲਿਆ ਕੇ ਦੇਣਾ ਜਿਹੜੀ 600-700 ਦੀਆਂ ਆਉਂਦੀਆਂ ਨੇ।
ਤੈਨੂੰ ਵੱਡੀ ਲਿਆ ਦੂੰ ਉਦੋਂ ਫਿਰ।
ਹਾਂ, ਮੇਰੇ ਵੇਲੇ ਤੇਰੇ ਜੇਬ ਚੋਂ 5 ਰੁਪਏ ਨੀ ਨਿਕਲਦੇ।
ਥੋੜੀ ਟੂਬ ਨਾਲ ਸਰਦਾ ਨਹੀਂ।
ਤੈਨੂੰ ਪਤਾ ਨਾ ਵਿਆਹ ਤੋਂ ਪਹਿਲਾਂ ਮੈਂ ਹੀ ਕੰਮ ਆਉਂਦੀ ਸੀ, ਇਹ ਤਾਂ ਹੁਣ ਹੋ ਗਿਆ ਤੇਰਾ ਵਿਆਹ ਸਾਲ ਕੁ ਹੋ ਗਿਆ, ਜ਼ਿਆਦਾ ਹੀ ਚੰਬਲ ਗਿਆ ਤੂੰ।
ਉਹ ਫਿਰ ਹੁਣ ਤੂੰ ਮੇਰੀ ਪੁਰਾਣੀ ਲਿਆ ਜਣਾਂਗੀ, ਮੈਂ ਤੈਨੂੰ ਭੱਜ ਦਾਂਗਾ।
ਹਾਂ ਭੱਜ ਦਾਂਗਾ, ਮੈਨੂੰ ਪਤਾ ਹੀ ਲੱਗੀ ਆ ਹੁਣ ਤੇਰੇ ਰੱਤ ਬਦਲਦੇ ਜਾਂਦੇ ਨੇ।
ਲੈ ਮੇਰੀ ਖੰਡ ਵਾਲੀ ਐ ਨਹੀਂ ਕਰਦਾ ਤੂੰ ਤਾਂ ਮੇਰੀ ਖੰਡ ਖੰਡ ਆ ਮੇਰੀ ਤੂੰ ਤਾਂ।
ਹਾਂ, ਵਾਲ ਨਾ ਖਰਾਬ ਕਰਦੀ ਮੇਰੇ। ਆਹੋ ਖੰਡਾਂ ਇਹੋ ਜਿਹੀਆਂ ਖੰਡਾਂ ਹੁੰਦੀਆਂ ਨੇ ਆਏਗਾ।
ਹੋਰ ਆਕੜਿਆ ਆਕੜਿਆ ਨਾ ਕਰ, ਮੁੱਕਾ ਨਹੀਂ ਹੈਗਾ ਫਿਰ ਮੇਰਾ।
ਹਾਂ ਚਲੋ ਇੱਧਰ ਹੀ ਬੈਠਾ ਮੇਰੀ ਗੱਲ ਸੁਣ, ਮੈਂ ਨਹੀਂ ਆਕੜਦੀ ਨਾਲ।
ਹੋਰ ਐ ਆਕੜਦੇ ਨਹੀਂ ਹੁੰਦੇ। ਹੋਰ ਦੱਸ ਫਿਰ।
ਤੈਨੂੰ ਪਤਾ ਨਾ ਜਦੋਂ ਬੰਦਾ ਘਰੋਂ ਆਉਂਦਾ ਤੇ ਕਿੰਨਾ ਮੈਂ ਆਏ ਉਮੀਦ ਲੈ ਕੇ ਆਈ ਸੀ, ਮੈਂ ਬੈਠੂੰਗੀ ਗੱਲਾਂ ਬਾਤਾਂ ਕਰੂੰਗੀ, ਪਰ ਜਦੋਂ ਮੈਨੂੰ ਹਰਖਾ ਦਿੰਦਾ ਨਾ ਉਦੋਂ ਮੈਨੂੰ ਬਾਹਲਾ ਭੈੜਾ ਲੱਗਦਾ ਤੂੰ।
ਅੱਲਾ ਯਾਰ, ਖਾਣ ਨੂੰ ਰੱਖਣ ਵਾਲੀਆਂ ਗੱਲਾਂ ਕਿਹੜੀਆਂ ਨੇ ਇਹਦੇ ਵਿੱਚ? ਲੈ, ਦੱਸ ਹੁਣ, ਦੱਸ ਕੀ ਕਹਿ
ਨਾ ਹੁਣ ਕੀ ਲਿਆ ਕੇ ਰੱਖੇ ਮੇਰੇ ਵਾਸਤੇ ਕੋਈ ਸੇਵਾ ਪਾਣੀ ਨਾ ਕੋਈ ਮਤਲਬ ਨਹੀਂ।
ਕੀ ਖਾਣਾ ਤਾਂ ਦੱਸ।
ਹਾਂ ਹਾਂ
ਆਂਡੇ ਖਾਣੇ ਆ ਕਿ ਮੁਰਗਾ ਖਾਣਾਗਾ ਕਿ ਗੋਲ ਗੱਪੇ ਖਾਣੇ ਆ?
ਇੱਧਰ ਹੋ ਕੇ ਬਹਿ ਜਾ। ਗੋਲ ਗੱਪੇ ਤੂੰ ਖਵਾ ਦੇਂਗਾ ਮੈਨੂੰ, ਨਾਲੇ ਉਹਦੇ ਹੁੰਦੇ ਆ ਉਹ ਵੀ।
ਹੈਂ? ਉਹ ਆਪਾਂ ਗੱਡੀ ਲੈ ਚੱਲਦੇ ਆ ਭੈਣੇ ਉਹਦੀ, ਮਾਨਸਾ ਬਾਗ ਚੱਲਦੇ ਆ ਹੁਣ।
ਹਾਂ ਹਾਂ ਮੇਰੀ ਗੱਲ ਸੁਣ, ਆਪਾਂ ਮਾਨਸਾ ਵੱਲ ਚੱਲਦੇ ਹਾਂ ਗੱਡੀ ਲੈ ਕੇ, ਇੱਥੇ ਮੁੜ ਕੇ ਮੇਰਾ ਦਿਲ ਡਰੀ ਜਾਂਦਾ ਕਿਤੇ ਆ ਨਾ ਜਾਵੇ ਮੁੜ ਕੇ।
ਉਹ ਨਹੀਂ ਆਉਂਦੀ ਮੁੜ ਕੇ, ਉਹ ਹੁਣ ਕਿਰਾਂ ਉਹ ਜਾਣ ਨੂੰ ਫਿਰਦੀ ਕਿੱਦੇ ਦੀ।
ਪੱਕੀ ਗੱਲ ਆ?
ਹੋਰ।
ਚੱਲ ਫਿਰ ਤਾਂ ਠੀਕ ਆ। ਚੱਲ ਮੇਰੀ ਗੱਲ ਸੁਣ, ਬਾਹਰ ਭੇੜ ਦੇ, ਕੋਈ ਆ ਨਾ ਜਾਵੇ, ਮੈਨੂੰ ਡਰ ਲੱਗਦਾ।
ਉਹ ਨਹੀਂ ਆਉਂਦਾ ਕੋਈ, ਡਰਨਾ।
ਤੂੰ ਭੇੜ ਦੇ ਬਾਹਰ, ਤੈਨੂੰ ਕੀ ਹੁੰਦਾ ਮਰਨਿਆ, ਮੈਨੂੰ ਡਰ ਲੱਗਦਾ।
ਬਾਹਰ ਤਾਂ ਉਹ ਭੇੜ ਦੂੰ।
ਹਾਂ
ਤੇ ਗੱਡੀ ਲੈ ਕੇ ਚੱਲਦੇ ਮਾਨਸਾ, ਨਾਲੇ ਤੈਨੂੰ ਲੀੜੇ ਲੂੜੇ ਦਵਾ ਕੇ ਲਿਆਉਂਗਾ।
ਬਾਗ ਚੱਲਾਂਗੇ, ਮੈਨੂੰ ਦਮ ਲੈ ਲੈਣ ਦੇ ਮਾੜਾ ਜਿਹਾ।
ਦਮ ਲੈ ਲਾ ਹੁਣ, ਦਮ ਤਾਂ ਲੈਣ ਹੁਣ ਬਹਿ ਜਾ 2 ਮਿੰਟ, ਦਮ ਲੈਣ ਤੀ ਆ ਹੁਣ।
ਆ ਜਿਹੜੀ ਆਪਾਂ ਗੱਲਾਂ ਬਾਤਾਂ ਕਰਦੇ ਨਾ ਬਾਹਰ ਨਾ ਜਾਣ ਤਾਂ ਕਰਕੇ।
ਬਾਹਰ ਨਹੀਂ ਜਾਂਦੀਆਂ।
ਹੁਣ ਤਾਂ ਆਂਢ ਗੁਆਂਢ ਦੇ ਵੀ ਬਾਹਲੇ ਭੈੜੇ ਨੇ ਮੈਂ ਦੇਖੇ।
ਉਹ ਨਹੀਂ ਕੋਈ ਸਾਡੇ ਭੈਣਾ, ਤੂੰ ਗੱਲ ਤਾਂ ਸੁਣ ਲਿਆ ਕਰ ਤੂੰ ਬਸ। ਬਹਿ ਜਾ ਕਰਾਂ ਹੁਣ, ਬਹਿ ਜਾ।
ਚੱਲ ਅੱਜ ਤਾਂ ਮਸਾਂ ਨੇ ਕਿਹਾ ਕਿ 2 ਦਿਨ ਲਾਇਆ। ਲੈ ਮੈਂ ਆਪਦੇ ਭਾਈ ਨੂੰ ਫੋਨ ਤਾਂ ਕਰਦਾ ਕਿ ਮੈਨੂੰ ਬੱਸ ਸਟੈਂਡ ਤੋਂ ਲੈ ਤਾਂ ਜਾਊਗਾ। ਹੈਂ, ਫੋਨ ਕਿੱਥੇ ਆ ਮੇਰਾ? ਤੇਰਾ ਭਲਾ ਹੋਵੇ, ਆਧਾਰ ਕਾਰਡ ਤਾਂ ਪਾ ਲਿਆ, ਪੈਸੇ ਪਾ ਲਏ, ਫੋਨ ਪਾਉਣਾ ਹੀ ਭੁੱਲ ਗਈ। ਬੱਸ ਲੰਘੂਗੀ 8 ਵਾਲੀ, ਚੱਲ 10 ਵਾਲੀ ਤੇ ਵਗ ਜੂ, ਫੋਨ ਤਾਂ ਲਿਆਉਣਾ ਪਊ। ਇਹ ਬੰਦਾ ਇੰਨੀ ਕਾਹਲੀ ਕਰਦਾ ਨਾ, ਕਾਹਲੀ ਕਾਹਲੀ ਚ ਤੇ ਮੇਰਾ ਫੋਨ ਭੁਲਾਤਾ। ਪੈਸੇ ਤਾਂ ਮੈਂ ਲੈ ਗਈ, ਫੋਨ ਦਾ ਨੀ ਚੇਤਾ ਕਰਾਇਆ ਕਿ ਭਾਈ ਉਹ ਵੀ ਚੱਕ ਲਾ। ਉਹੀ 10 ਵਜਾਊਗਾ ਹੁਣ ਮੈਨੂੰ।
ਕਿੱਧਰ ਭੱਗ ਗਿਆ? ਰਸੋਈ ਚ ਹੋਣਾ। ਲੈ, ਰਸੋਈ ਚ ਵੀ ਨਹੀਂ ਹੈਗਾ। ਕਿੱਧਰ ਭੱਗ ਗਿਆ ਇਹ?
ਮੇਰੀ ਗੱਲ ਸੁਣ, ਮੈਨੂੰ ਇੰਨੀ ਵੇਟ ਨਾ ਕਰਾਇਆ ਕਰ, ਨਾਲੇ ਤੈਨੂੰ ਪਤਾ ਵੀ ਮੈਨੂੰ ਨਾ ਅਚਬੀ ਹੋ ਜਾਂਦੀ ਇਹ ਗੱਲਾਂ ਤੋਂ, ਮੈਨੂੰ ਘਬਰਾਹਟ ਹੋਣ ਲੱਗ ਜਾਂਦੀ, ਮੈਨੂੰ ਐ ਹੋ ਜਾਂਦਾ ਤੂੰ ਮੈਨੂੰ ਭੁੱਲਦਾ ਜਾਂਦਾ।
ਉਹ ਅੱਜ ਵੀ ਤਾਂ ਉਹ ਨਹੀਂ ਮਾਂ ਭੁੱਲਦਾ ਜਾਂਦਾ ਤੇ ਤੈਨੂੰ ਭੁੱਲਣਾ ਦਾ ਅੱਜ ਨੂੰ ਤੈਨੂੰ ਭੁੱਲ ਜਾਂਦਾ। ਕਿੰਨੇ ਦਾ ਵਿਆਹ ਹੋਇਆ, ਤੈਨੂੰ ਭੁੱਲਿਆ ਉਹਦੇ ਦਾ?
ਐਂ ਤਾਂ ਮੈਨੂੰ ਪਤਾ ਵੀ
ਉਹਦੇ ਬਾਅਦ ਮੈਂ ਦੇਖਦਾ ਤੂੰ ਖੜ ਜਾ। ਕੌਣ ਆ? ਮੈਂ ਮਾੜਾ ਜਿਹਾ ਕੰਮ ਕਰੀ ਜਾਂਦਾ ਸੀ ਅੰਦਰ।
ਨਾ ਅੰਦਰ ਇਹੋ ਜਿਹਾ ਕੀ ਕੰਮ ਆ? ਕੁੰਡਾ ਲਾ ਕੇ, ਨਾਲ ਤੇਰੇ ਨਾਲ ਕੌਣ ਆ ਅੰਦਰ? ਬਾਹਰ ਖੋਲ ਜਲਦੀ।
ਕੋਈ ਨਹੀਂ ਹੈਗਾ, ਖੜ ਜਾ। ਲੈ, ਕੋਈ ਨਹੀਂ ਹੈਗਾ, ਖੜ ਜਾ, ਮੈਂ ਬਾਹਰ ਆ।
ਮੈਂ ਅੰਦਰ ਆਉਣਾ, ਤੂੰ ਪਰਾਂ ਮੈਨੂੰ ਅੰਦਰ ਜਾਣ ਦੇ।
ਤੂੰ ਖੜਤਾ ਜਾ, ਗੱਲ ਕਰ, ਕੀ ਕਹਿੰਦਾ? ਕੋਈ ਨਹੀਂ ਹੈਗਾ ਅੰਦਰ, ਕੀ ਕਹਿਣੀ ਆ ਦੱਸ। ਹੈ ਅੰਦਰ ਕੋਈ ਜਦੋਂ ਕੀ ਹੋ ਗਿਆ ਦੱਸ ਮੈਨੂੰ।
ਤੂੰ ਅੰਦਰ ਕੀ ਕਰਦਾ ਸੀ?
ਅੰਦਰ ਮੈਂ ਸਮਾਨ ਦਾ ਲੋਡ ਕਰਦਾ ਸੀਗਾ ਤੇਰਾ ਉਹ ਸ਼ੀਸ਼ੇ ਵਾਲਾ।
ਮੇਰੀ ਗੱਲ ਸੁਣ ਲਾ, ਤੂੰ ਝੂਠ ਨਾ ਬੋਲ।
ਝੂਠ ਨਹੀਂ ਬੋਲਦਾ।
ਅੰਦਰ ਜਨਾਨੀ ਕੌਣ ਬੋਲਦੀ ਆ?
ਕੋਈ ਨਹੀਂ ਹੈਗੀ, ਲੈ ਦੇਖ ਲੈ ਬਸ।
ਦੇਖ ਕੇ ਆਵਾਂ?
ਕੋਈ ਨਹੀਂ ਹੈਗਾ ਮੈਂ ਅੰਦਰ ਜਦੋਂ ਮੈਂ ਕਹਿੰਦਾ।
ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਹੀ ਤੂੰ 8 ਵਾਲੀ ਬੱਸ ਚੜਦਾ ਸੀ। ਛੇਤੀ ਵਗ ਜਾ ਛੇਤੀ, ਕੋਈ ਦਾਲ ਚ ਕਾਲਾ ਤਾਂ ਹੈਗਾ।
ਨਹੀਂ ਹੈਗਾ ਮੈਂ ਕਿਹਾ, ਮੇਰੀ ਖੰਡ ਯਾਰ ਐਂ ਕਿਉਂ ਕਰਦਾ ਹੁੰਦਾ ਤੂੰ? ਘਬਰਾ ਜਾਨੀ ਆ ਮਾੜੀ ਜੀ ਗੱਲ ਤੇ। ਕੋਈ ਸਾਰੇ ਬਾਹਰ ਖੁੱਲੇ ਪਏ ਨੇ, ਦਿਖਾ ਕਿੱਥੇ ਆ ਤਾਂ ਇੱਧਰ ਦਿਖਾ।
ਮੈਂ ਇੱਧਰ ਕੀ ਆ?
ਲੈ ਦਿਖਾ,
ਨਾ ਤੂੰ ਧੱਕੇ ਨਾਲ ਮੈਨੂੰ ਵੜੀ ਜਾਂਦਾ ਇੱਧਰ।
ਦਿਖਾ।
ਇੱਧਰ ਕੀ ਆ? ਹੈਗਾ ਤਾਂ ਉਧਰਲੇ ਕਮਰੇ ਤੋਂ, ਮੈਨੂੰ ਉਧਰ ਜਾਣ ਦੇ। ਮੈਂ ਤੈਨੂੰ ਦੱਸਾਂ, ਸਹੀ ਸਹੀ ਮੈਨੂੰ ਸੱਚ ਸੱਚ ਦੱਸ ਦੇ ਕੀ ਗੱਲ ਆ।
ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ ਅੰਦਰ। ਤੂੰ ਕੀ ਮੁੜ ਮੁੜ ਕਾਹਤੋਂ ਆਈ?
ਆ ਹੁਣ ਦੇਖੀ ਆ ਮੈਂ ਤੈਨੂੰ ਮੁੜਦੀ, ਜਿਹੇ ਜਿਹੇ ਲੱਛਣ ਤੇਰੇ ਨਾ ਘਬਰਾਹਟ ਆ, ਜ਼ਰੂਰ ਕੋਈ ਦਾਲ ਚ ਕਾਲਾ।
ਕੋਈ ਕਾਲਾ ਨਹੀਂ ਹੈਗਾ ਦਾਲ ਚ ਖੰਡ ਤੂੰ ਆ ਬਾਇਆ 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 ਮੰਜੇ ਤੇ ਬਾਇਆ ਬਾਇਆ।
ਅੱਗੇ ਤਾਂ ਤੂੰ ਮੈਨੂੰ ਕਦੇ ਕਹਿੰਦਾ ਨਹੀਂ। ਮੈਂ ਇਹਦੇ ਅੱਬੂ ਜਾਣੀ, ਮੈਂ ਨਹੀਂ ਬਹਿੰਦੀ ਹੈਗੀ। ਤੂੰ ਮੈਨੂੰ ਐ ਦੱਸ ਅੰਦਰ ਹੈ ਕੌਣ?
ਕੋਈ ਨਹੀਂ ਹੈਗਾ, ਮੈਂ ਕਿਹਾ ਤੇਰੀ ਸਹੁੰ, ਕੋਈ ਨਹੀਂ ਹੈਗਾ ਅੰਦਰ।
ਅੱਗੇ ਤਾਂ ਤੂੰ ਮੈਨੂੰ ਕਦੇ ਕਿਹਾ ਨਹੀਂ ਕਿ 2 ਦਿਨ ਲਾਇਆ ਹੈ, ਅੱਜ ਕਿਵੇਂ ਕਹਿਤਾ ਸੀ? ਮੈਂ ਵੀ ਕਹਾਂ ਕੀ ਗੱਲ ਆ।
ਉਹ ਕੋਈ ਗੱਲ ਨਹੀਂ, ਮੈਂ ਬਹਿ ਤਾਂ ਜਾ।
ਨਹੀਂ, ਤੂੰ ਮੈਨੂੰ ਛੱਡ
ਉਹ ਕੋਈ ਨਹੀਂ, ਬਹਿ ਜਾ, ਮੈਂ ਕਿਹਾ ਅੰਦਰ ਕੁਛ ਨਹੀਂ ਅੰਦਰ ਕੋਈ ਤੇ ਤਾਂ ਮੈਂ ਲੈ ਤੂੰ ਦੇਖ ਲਾ ਕਿਸੇ ਥਾਣੇ ਦੇਖ ਲਾ।
ਫਿਰ ਤੂੰ ਮੈਨੂੰ ਸੱਚੀ ਦੱਸ ਕਿ ਇੱਥੋਂ ਕੀ ਦਿੰਦਾ ਆ? ਸ਼ੀਸ਼ੇ ਦਾ ਕਾਲੇ ਨੇ।
ਦੀਂਦਾ ਕਾਲੇ ਕਾ ਦਿਖਾ ਇੱਧਰ, ਦੀਂਦਾ ਇੱਧਰ ਦੀ।
ਤੂੰ ਮੈਨੂੰ ਐ ਦੱਸ ਅੰਦਰ ਗੱਲਾਂ ਕਿਹਨਾਂ ਕਰਦਾ ਸੀ?
ਕਿਸੇ ਨਾਲ ਮੈਂ ਤਾਂ ਫੋਨ ਤੇ ਗੱਲਾਂ ਕਰੀ ਜਾਂਦਾ ਸੀਗਾ, ਮੈਂ ਭੂਆ ਦੇ ਮੁੰਡੇ ਨਾਲ ਗੱਲਾਂ ਕਰੀ ਜਾਂਦਾ ਸੀ।
ਹਾਂ ਮੈਨੂੰ ਪਤਾ ਜਨਾਨੀ ਬੋਲਦੀ ਤੀ। ਭੂਆ ਦਾ ਮੁੰਡਾ ਜਨਾਨੀ ਆ?
ਉਹ ਉਹਦੇ ਪਰ ਬੰਦੇ ਵਾਲੀਆਂ ਗੱਲਾਂ ਕਰੀ ਜਾਂਦਾ ਸੀ ਉਹਦੇ ਨਾਲ।
ਆਹ ਬੁੜੀਆਂ ਵਾਲੀ ਬਾਤ ਸੀ, ਮੈਂ ਆਪਦੇ ਕੰਨੀ ਸੁਣੀ ਐ।
ਉਹ ਤੈਨੂੰ ਹੀ ਬਾਜ ਪੈ ਗਈ ਕੋਈ ਬੁੜੀਆਂ ਵਾਲੀ, ਤੈਨੂੰ ਸ਼ੱਕ ਪੈ ਗਈ ਵੀ ਕੋਈ ਬੁੜੀ ਆ ਅੰਦਰ, ਤੈਨੂੰ ਵੀ ਬਸ ਮਾੜੀ ਜਿਹੀ ਗੱਲ ਪਿੱਛੇ ਤੂੰ ਤਾਂ ਉਹ ਬਹਾਨਾ ਬਣਾ ਲੈਣੀ ਗੱਲ ਦਾ।
ਹਾਂ ਚੱਲ ਠੀਕ ਆ, ਮੇਰਾ ਤਾਂ ਫੋਨ ਰਹਿ ਗਿਆ ਸੀ, ਮੈਂ ਫੋਨ ਲੈਣ ਆਈ ਸੀ, ਮੈਂ ਲੈ ਕੇ ਆਉਣੀ ਆ, ਅੰਦਰ ਚਾਰਜ ਲੱਗਿਆ ਪਿਆ।
ਮੈਂ ਲਿਆ ਦੇਣਾ ਫੋਨ, ਤੂੰ ਬਹਿ ਜਾ ਉਰੇ ਤਾਂ, ਬੈਠ ਤਾਂ ਸਹੀ, ਮੈਂ ਹੀ ਲਿਆ ਦੇਣਾ ਫੋਨ ਨੂੰ।
ਉਹ ਮੈਨੂੰ ਅੰਦਰ ਚਾਰਜ ਲੱਗਿਆ, ਮੈਂ ਲੈ ਤਾਂ ਆਵਾਂ ਫੋਨ।
ਉਹ ਮੈਂ ਲਿਆ ਕੇ ਦਿੰਦਾ ਤੈਨੂੰ, ਖੜ ਜਾ, ਊਈਂ ਬਹੁਤ ਕਰੀ ਜਾਂਦੀ ਆ ਤੂੰ।
ਨਹੀਂ ਜੀ ਕੀ ਗੱਲ ਆ ਜਿਹੜਾ ਮੈਨੂੰ ਅੰਦਰ ਨਹੀਂ ਜਾਣ ਦਿੰਦਾ? ਮੈਂ ਜਾ ਕੇ ਦੇਖ।
ਕੋਈ ਅੰਦਰ ਕੋਈ ਚੀਜ਼ ਆ ਗਈ ਭੈਣ ਚੋਦ, ਸਮਾਨ ਆ ਅੰਦਰ।
ਤੂੰ ਗੱਲ ਸੁਣ ਲਿਆ ਕਰ ਪਹਿਲਾਂ ਅੰਦਰ।
ਤੂੰ ਮੈਨੂੰ ਇੱਕ ਵਾਰ ਦਿਖਾ ਤਾਂ ਦੇ ਤੂੰ। ਮੈਂ ਨਹੀਂ ਜਾਂਦੀ, ਨਹੀਂ ਮੈਂ ਜਾਂਦੀ।
ਲੈ ਦਿਖਾ।
ਲੈ ਖੋਲ ਬਾਹਰ ਦਰਬਾਰ।
ਦਿਖਾ, ਦਿਖਾ ਕੀ ਆ।
ਛੱਡ, ਛੱਡ, ਛੱਡ।
ਦਿਖਾ ਦੇ ਅੰਦਰ, ਲੈ ਦੇਖ ਲੈ, ਹੈਗਾ ਕੁਛ? ਹੈਗਾ ਅੰਦਰ ਕੁਛ?
ਫਿਰ ਤੂੰ ਬੋਲਦਾ ਕਿੰਨਾ ਦੀ?
ਉਹ ਮੈਂ ਫੋਨ ਤੇ ਗੱਲ ਕਰੀ ਜਾਂਦਾ ਸੀ ਕਿਸੇ ਨਾਲ ਯਾਰ, ਉਹੀ ਗੱਲ, ਤੂੰ ਉਹੀ ਗੱਲ, ਯਕੀਨ ਨਹੀਂ ਆਉਂਦਾ ਹੁੰਦਾ ਤੈਨੂੰ।
ਚੰਗਾ, ਹਾਂ ਆ ਗਿਆ ਮੈਨੂੰ ਯਕੀਨ। ਚੱਲ ਚੰਗਾ, ਤੂੰ ਫਿਰ ਕਰ ਲੈ ਗੱਲਾਂ, ਮੈਂ ਚੱਲਦੀ ਆ ਫਿਰ, ਮੇਰੀ ਹੁਣ 10 ਵਾਲੀ ਬੱਸ ਆਊਗੀ।
ਚੱਲ ਵਗ ਜਾ ਫਿਰ, ਹੋਰ ਉਹੀ ਸ਼ੱਕ ਕਰਨ ਲੱਗ ਜਾਣੀਆਂ ਮਾੜੀਆਂ ਮਾੜੀਆਂ ਗੱਲਾਂ ਤੇ।
ਚੱਲ ਠੀਕ ਹੈ, ਚੰਗਾ।
ਹੋਰ ਆ ਜਾ, ਦੁਬਾਰੇ ਦੇਖ ਲੈ, ਦੇਖਣਾ।
ਨਹੀਂ, ਮੈਂ ਦੇਖ ਲਿਆ, ਇਹ ਮੈਨੂੰ ਯਕੀਨ ਆ ਤੁਹਾਡੇ ਤੇ।
ਲੈ ਦੇਖ ਲੈ।
ਚੱਲ ਕੋਈ ਨਹੀਂ।
ਉਹੀ ਖੰਡ ਨਾਲੇ ਤੈਨੂੰ ਪਤਾ ਤਾਂ ਹੈਗਾ, ਤੈਥੋਂ ਬਿਨਾਂ ਮੈਂ ਕਦੇ ਕੋਈ ਉਹ ਕਰਿਆ, ਦੇਖਿਆ ਪਹਿਲਾਂ ਕਿਤੇ?
ਚੰਗਾ।
ਊਈਂ ਗਾਉ ਕਰੀ ਜਾਂਦੀ
ਤੁਸੀਂ ਹੁਣ ਧਿਆਨ ਕਰ ਲਓ ਆਰਾਮ, ਚੰਗਾ। ਸੌ ਜਾਓ, ਕਰ ਲਓ ਆਰਾਮ।
ਹੋਰ ਮੈਂ ਪਿਆ ਸੀਗਾ।
ਮੈਂ ਜਾਨੀ, ਚੰਗਾ, ਬਾਏ।
ਚੰਗਾ, ਬਾਏ।
ਐਡੀ ਛੇਤੀ ਤਾਂ ਮੈਂ ਤੇਰੀਆਂ ਗੱਲਾਂ ਤੇ ਯਕੀਨ ਕਰਨ ਮੈਨੂੰ ਪਤਾ ਆ ਪੱਕਾ ਕੋਈ ਦਾਲ ਚ ਕਾਲਾ।
ਲੈ ਭੈਣ ਦੇ ਦੀ ਮਸਾਂ ਹੱਥ ਗਈ ਸੀ ਅੱਜ ਤਾਂ।
ਹੁਣ ਤੈਨੂੰ ਮੈਂ ਨੰਗੇ ਹੱਥੀਂ ਫੜੂ। ਗੱਲਾਂ ਤਾਂ ਇਹ ਜਨਾਨੀ ਨਾਲ ਹੀ ਕਰਦਾ, ਮੈਨੂੰ ਪਾਗਲ ਬਣਾਉਂਦਾ ਹੈ।
ਲੈ ਹੁਣ ਮੈਂ ਜਾਂਦੀ ਹੈਗੀ, ਮੇਰੀ ਗੱਲ ਸੁਣ।
ਹਾਂ।
ਇਹ ਤਾਂ ਫਿਰ ਆ ਜਾਂਦੀ, ਇਹਦਾ ਕੀ ਪਤਾ ਫਿਰ ਮੁੜ ਕੇ ਆਵੇ ਇੱਥੇ ਖੜ।
ਉਹਦਾ ਤਾਂ ਹੁਣ ਨਹੀਂ ਆਉਂਦੀ ਉਹ।
ਹੈਂ?
ਹੁਣ ਨਹੀਂ ਆਉਂਦੀ।
ਨਹੀਂ, ਹੁਣ ਤਾਂ ਮੈਂ ਜਾਂਦੀ।
ਉਹ ਮਾਂ ਗੱਲ ਸੁਣ ਲੈ।
ਬਾਹਰ ਆ ਜਾ ਹੁਣ, ਨਿਕਲ ਬਾਹਰ। ਕੀ ਗੱਲ ਆ? ਕੌਣ ਹੈ?
ਓਏ ਉਹ ਤਾਂ ਉਹ ਆ, ਤੂੰ ਕਿਉਂ ਉਹ ਕਰੀ ਜਾਂਦੀ ਆ, ਲੜੀ ਜਾਂਦੀ ਆ ਭੈਣ ਦੇ ਖਾਣ।
ਮੇਰੀ ਬਾਂਹ ਛੱਡ, ਤੂੰ ਤਾਂ ਮੈਨੂੰ ਬਾਂਹ ਛੱਡ ਦੇ ਮੇਰੀ।
ਹਟ ਜਾ ਤੂੰ, ਮੈਂ ਖੜ ਗੱਲ
ਤੂੰ ਮੇਰੀ ਬਾਂਹ ਛੱਡ, ਗੱਲ ਕਰ ਲਈ। ਕਿੱਥੇ ਜਾਨੀ ਆ ਹੁਣ? ਕੀ ਗੱਲ, ਹੋਰ ਨਹੀਂ ਬਹਿਣਾ ਆਪਦੇ ਆਸ਼ਕ ਨਾਲ? ਹੈ ਜਾਨ ਨਿਕਲਦੀ ਤੇ ਨਾ ਇਹਦੇ ਬਿਨਾ, ਤਾਂ ਹੀ ਮੈਂ ਕਵਾਂ ਕਿਉਂ ਮੈਨੂੰ ਕਹਿੰਦਾ ਕਿ 2 ਦਿਨ ਲਾਇਆ, ਉਹ ਤਾਂ ਮੈਨੂੰ 5 ਮਿੰਟ ਨਹੀਂ ਜਾਣ ਦਿੰਦਾ। ਆਖੇ 2 ਦਿਨ ਲਾਇਆ, ਹੁਣ ਸਮਝ ਆਇਆ ਕਿ 2 ਦਿਨ ਮੈਨੂੰ ਕਿਉਂ ਭੇਜਦਾ ਸੀ। ਆਹ ਰੰਨ ਦੀ ਲੋੜ ਸੀ ਨਾ, ਇਹਦੀ ਜ਼ਿਆਦਾ ਯਾਦ ਆਉਂਦੀ ਤੈਨੂੰ।
ਉਹੀ ਬਾਈ ਯਾਰ, ਬਲੱਡ ਵਧਾ ਲੈਣੀ ਆ ਭੈਣ ਦੇ ਖਸਮ ਦੀ ਏ। ਫੇਰ ਕੀ ਹੋਇਆ?
ਹਜੇ ਫੇਰ ਕੀ ਹੋਇਆ? ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਵਿਆਹਿਆ ਵਰਿਆ, ਕੁਵਾਰਾ ਨਹੀਂ, ਹਜੇ ਵੀ ਆਸ਼ਕੀਆਂ ਕਰਦਾ।
ਉਹੀ ਭੈਣ ਦੇ ਖਸਮ ਦੀ। ਤੂੰ ਜਾ ਵਗ ਜਾ ਬਸ, ਬਸ।
ਮੈਂ ਤਾਂ ਹੁਣ ਜਾਂਦੀ ਨਹੀਂ। ਇਹਨੂੰ ਬੁਲਾ, ਇਹਨੂੰ ਕਹਿ ਇੱਥੇ ਖੜ, ਮੇਰੇ ਨਾਲ ਗੱਲ ਕਰੂਗੀ।
ਉਹ ਗੱਲ ਕੀ ਕਰਨੀ ਆ ਹੁਣ ਤੇਰੇ ਨਾਲ ਉਹਨੇ? ਤੂੰ ਮੇਰੇ ਨਾਲ ਕਰ ਲਈ ਗੱਲ ਜਿਹੜੀ ਕਰਨੀ ਆ।
ਕਰ ਲਈ ਤੇਰੇ ਨਾਲ ਗੱਲ। ਉਹ ਕੱਢਤੀ ਆਪਦੀ ਬਹੂ, ਆਪਦੀ ਰੰਨ ਭੇਜਤੀ ਨਾ।
ਤੂੰ ਹੀ ਗਰਮ ਨਾ ਹੋਇਆ ਕਰ, ਊਈਂ। ਕੀ ਹੋ ਗਿਆ ਦੱਸ ਤੈਨੂੰ?
ਜਾਂ ਉਹ ਰਹੂ ਜਾਂ ਮੈਂ ਰਹੂੰ, ਠੀਕ ਹੈ ਨਾ?
ਰਹੇਗੀ ਤਾਂ ਤੂੰ ਹੀ ਭੈਣ ਕਰਦੀ ਹੈ।
ਇਹ ਫੈਸਲਾ ਕਰ, ਉਸ ਤੋਂ ਬਾਅਦ ਇਹ ਗੇਟ ਖੁੱਲੂ, ਓਨਾ ਟਾਈਮ ਇਹ ਗੇਟ ਨਹੀਂ ਖੁੱਲਦਾ।
ਤੂੰ ਗੱਲ ਤਾਂ ਸੁਣ ਲੈ ਮੇਰੀ। ਓਏ ਖੜ ਜਾ, ਮੈਂ ਕਿਹਾ ਗੱਲ ਤਾਂ ਸੁਣ ਲਾ।
ਸੁਣੀ ਹੋਈ ਆ, ਹੁਣ ਤਾਂ ਮੇਰੇ ਭਾਈ ਆ ਕੇ ਤੇਰੇ ਨਾਲ ਗੱਲ ਕਰਨਗੇ।
ਭੈਣ ਚੋਦ ਦਾ ਹੁਣ ਆ ਲੈ ਹੋਰ ਨਵਾਂ ਸਿਆਪਾ ਪੈ ਗਿਆ।
ਮੈਂ ਉਹਨੂੰ ਭੈਣ ਚੋਦ ਨੂੰ ਨਾਲੇ ਕਿੰਨੇ ਵਾਰੀ ਕਿਹਾ ਵੀ ਤੂੰ ਕੋਈ ਮੈਨੂੰ ਫੋਨ ਨਾ ਲਾਇਆ ਕਰ, ਨਾ ਲਾਇਆ ਕਰ, ਵੀ ਹਟੀ ਨਹੀਂ, ਅੱਜ ਆਉਣਾ ਮੈਂ, ਆਉਣਾ ਆਉਣਾ ਆਉਣਾ। ਆ ਲੈ ਆ ਪੈ ਗਿਆ ਸਿਆਪਾ। ਇਹ ਭੈਣ ਚੋਦ ਤਾਂ ਤਾਂ ਕਹਿੰਦੇ ਹੁੰਦੇ ਨਾ ਆ ਕਿ ਦੋ ਬੇੜੀਆਂ ਤੇ ਚੜਿਆ ਬੰਦਾ ਪਾਰ ਨਹੀਂ ਲੰਘਦਾ ਹੈਂ। ਲੈ ਉਹਨੂੰ ਤਾਂ ਚੱਲ ਹੁਣ ਬਾਗੀ, ਉਹ ਤਾਂ ਨਹੀਂ ਜੁੰਡ ਮਜੁੰਡੇ ਹੁੰਦੀਆਂ ਇੱਥੇ, ਨਾਲੇ ਲੋਕਾਂ ਨੂੰ ਤਮਾਸ਼ਾ ਦਿੰਦਾ। ਇਹਨੂੰ ਤਾਂ ਚੱਲ ਮਨਾ ਲੂੰਗਾ ਮੈਂ, ਗਲਤੀ ਫਲਤੀ ਹੋ ਹੀ ਜਾਂਦੀ ਆ ਬੰਦਿਆਂ ਨੂੰ। ਚੱਲ ਇਹਨੂੰ ਖੜਾਉਣਾ ਬਾਹਰ ਇਹ ਤੋਂ। ਓ ਪ੍ਰੀਤਾ, ਪ੍ਰੀਤਾ!
ਮੇਰੇ ਨਾਲ ਨਾ ਬੋਲ ਤੂੰ।
ਮੇਰੀ ਖੰਡ, ਬਾਹਰ ਤਾਂ ਖੋਲ ਦੇ ਚੰਗਾ।
ਮੈਂ ਤਾਂ ਖੋਲਦੀ ਨਹੀਂ, ਜਾ ਉਹਦੇ ਘਰੇ ਵਗ ਜਾ।
ਮੇਰੀ ਖੰਡ ਬਣ ਕੇ ਪ੍ਰੀਤਾ, ਬਾਹਰ ਖੋਲੀ। ਲੈ ਪ੍ਰੀਤ, ਬਾਹਰ ਖੋਲ ਯਾਰ।
ਹਾਂ ਬੋਲ, ਕੀ ਕਹਿਣਾ?
ਮੇਰੀ ਖੰਡ ਬਣ ਕੇ, ਗਲਤੀ ਹੋ ਗਈ, ਅੱਜ ਮੁੜ ਕੇ ਨਹੀਂ ਮੈਂ ਆਇਆ ਕੁਛ ਕਰਦਾ, ਕੇਰਾ ਮਾਫ ਕਰ ਦੇ।
ਮਾਫ ਤੈਨੂੰ ਤਾਂ ਮੇਰੇ ਭਾਈ ਆ ਕੇ ਕਰਨਗੇ, ਕਰਿਆ ਮੈਂ ਫੋਨ ਉਹਨਾਂ ਨੂੰ।
ਕੋਈ ਨਾ ਫਿਰ ਐਂ ਕਰਦੇ, ਖੰਡ ਨਹੀਂ ਹੈਗੀ ਮੇਰੀ। ਆਇਆ ਅੱਜ ਤੱਕ ਤਾਂ ਉਹ ਕਰਿਆ ਮੈਂ ਉਹ।
ਨਾ ਮੈਨੂੰ ਐ ਦੱਸ, ਤੈਨੂੰ ਐਡੀ ਉਹ ਜ਼ਿਆਦਾ ਸੋਹਣੀ ਲੱਗਦੀ ਸੀ ਨਾ, ਤੂੰ ਫਿਰ ਵਿਆਹ ਹੀ ਉਹਦੇ ਨਾਲ ਕਰਾ ਲੈਂਦਾ।
ਉਹ ਨਹੀਂ, ਨਹੀਂ, ਮੈਂ ਗਲਤੀ ਹੋ ਗਈ ਬਸ, ਮੈਂ ਜਦੋਂ ਗਲਤੀ ਮੰਨੀ ਆ ਨਾ, ਐ ਕਰਦੀ ਹੁੰਦੀ ਆ, ਮੇਰੀ ਬੁੱਗੀ ਮੁੱਗੀ ਨਹੀਂ ਹੈਗੀ, ਉਹੀ ਫਿਰ ਉਹ ਕਰਨ ਲੱਗ ਆ ਜਾ ਉਰੇ ਆ, ਉਰੇ ਆ, ਮੇਰੀ ਗੱਲ ਸੁਣ, ਗੱਲ ਐਂ ਕਰਦੇ ਹੁੰਦੇ।
ਮੇਰੇ ਨਾਲ ਕਿਉਂ ਵਿਆਹ ਕਰਾਇਆ ਸੀਗਾ? ਮੈਂ ਏਦੋਂ ਬਾਅਦ
ਮੇਰੀ ਗੱਲ ਸੁਣ, ਮੈਥੋਂ ਹੋ ਗਈ ਗਲਤੀ ਬਸ, ਅੱਜ ਮੁੜ ਕੇ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਤੈਨੂੰ ਮੌਕਾ ਦਿੰਦੀ ਵੀ ਨਹੀਂ ਏਦੋਂ ਬਾਅਦ।
ਨਾ ਨਾ।
ਹੁਣ ਪਤਾ ਲੱਗਿਆ ਕਿਹੜੀ ਗੱਲੋਂ ਮੈਨੂੰ ਭੇਜਦਾ ਸੀ ਤੂੰ।
ਨਹੀਂ ਚੰਗਾ, ਦੁਬਾਰਾ ਤੈਨੂੰ ਮੈਂ ਜਾਣ ਹੀ ਨਹੀਂ ਦਿੰਦਾ, ਹੁਣ ਜਾਈ ਨਾ ਤੂੰ।
ਮੈਂ ਜਾਂਦੀ ਹੋਈ ਨਹੀਂ, ਹਜੇ ਮੈਂ ਹੋਰ ਜਾਊਂਗੀ।
ਦੋਨੀ ਵਕਤ ਚੱਲਿਆ ਕਰਾਂਗੇ ਇਕੱਠੇ।
ਤੈਨੂੰ ਛੱਡ ਕੇ ਜਾਊਂਗੀ ਤਾਂ ਹੀ ਕਹਾਂ ਕਿਉਂ ਕਹਿੰਦਾ ਹੈ ਕਿ 7 ਵਾਲੀ ਚੜ ਜਾ, 8 ਵਾਲੀ ਚੜ ਜਾ। ਐ ਨਹੀਂ ਨਾ ਪਤਾ ਦੀ ਪਿੱਛੋਂ ਟਾਈਮ ਦੇ ਹੀ ਬੈਠਿਆ ਆ।
ਟਾਈਮ ਕਾਹਦਾ ਲੈ, ਉਹੀ ਤੂੰ ਤਾਂ ਸ਼ੱਕ ਕਰਨ ਲੱਗ ਜਾਂਦੀ ਮਾੜੀਆਂ ਮਾੜੀਆਂ ਗੱਲਾਂ ਤੇ।
ਹਜੇ ਸ਼ੱਕ ਉੱਤੋਂ ਫੜ ਲਿਆ, ਹਜੇ ਸ਼ੱਕ ਕਰਦੀ ਆ।
ਚੱਲ ਫਿਰ, ਚੱਲ ਗਲਤੀ ਹੋ ਗਈ, ਵੱਡੇ ਵੱਡਿਆਂ ਤੋਂ ਹੋ ਜਾਂਦੀਆਂ ਨੇ ਤਾਂ।
ਇਹ ਤਾਂ ਇੰਨਾ ਸ਼ੁਕਰ ਆ ਕਿ ਮੈਂ ਫੋਨ ਇੱਥੇ ਭੁੱਲ ਗਈ, ਨਹੀਂ ਤਾਂ ਮੈਂ ਤਾਂ ਤੇਰੇ ਤੇ ਯਕੀਨ ਹੀ ਕਰੀ ਬੈਠੀ ਸੀ ਕਿ ਮੇਰੇ ਬੰਦੇ ਵਰਗਾ ਬੰਦਾ ਹੀ ਨਹੀਂ ਕੋਈ। ਐ ਕੀ ਪਤਾ ਸੀ ਤੇਰੇ ਵਰਗਾ ਕੋਈ ਕੰਜਰ ਹੀ ਨਹੀਂ ਕੋਈ।
ਉਹ ਫੇਰ ਕੀ ਹੋ ਗਿਆ? ਚੱਲ ਫਿਰ ਗਲਤੀ ਹੋ ਗਈ ਬਸ, ਹੁਣ ਗਾਂਹ ਵਾਸਤੇ ਨਹੀਂ ਕਰਦਾ ਬਸ।
ਹਾਂ, ਤਾਂ ਹੀ ਮੈਨੂੰ ਕਹਿੰਦਾ ਸੀ ਪੈਸੇ ਪਾ ਲਏ, ਆਧਾਰ ਕਾਰਡ ਪਾ ਲਿਆ, ਕਿ ਕਿਤੇ ਮੁੜ ਕੇ ਨਾ ਆ ਜੇ, ਮੇਰੀ ਕਰਤੂਤਾਂ ਦੇਖ ਲੈ।
ਉਹ ਨਹੀਂ, ਮੈਂ ਕਿਹਾ ਯਾਰ ਤੂੰ ਤਾਂ ਉਹੀ ਬਸ ਐ ਉਂਗਲਾਂ ਮਰੋੜੀ ਜਾਂਦੀ ਆ, ਕਿਉਂ ਬਲੱਡ ਵਧਾਇਆ? ਪਾਣੀ ਪੂਣੀ ਪੀ ਲਾ, ਜਾ ਖੜੀ ਹੋ।
ਉਸੇ ਨੂੰ ਪਿਆ ਦੇ ਪਾਣੀ, ਮੈਨੂੰ ਨਹੀਂ ਲੋੜ ਹੈਗੀ।
ਉਹ ਆ ਜਾ, ਅੰਡੇ ਦੀ ਭੁਰਜੀ ਖਵਾਉਂਗਾ ਤੈਨੂੰ।
ਨਾ, ਉਸੇ ਨੂੰ ਖਵਾ ਦੀ। ਆ ਅੰਡੇ ਉਹਦੇ ਵਾਸਤੇ ਲਿਆ ਰੱਖੇ ਉਹਨੇ, ਰਾਤ ਤਾਂ ਹੈ ਨਹੀਂ ਤੇ ਘਰੇ।
ਉਹ ਰਾਤ ਤਾਂ ਤੈਨੂੰ ਫਰਿੱਜ 'ਚ ਫੜਾਏ ਨੇ ਮੈਂ ਲਿਆ ਕੇ, ਮੈਂ ਆਂਡੇ ਰੱਖ
ਕਦੋਂ ਫੜਾਏ ਨੇ? ਉਹਦੇ ਵਾਸਤੇ ਲੈ ਕੇ ਆਇਆ, ਮੈਨੂੰ ਹੁਣ ਪਤਾ ਲੱਗਿਆ।
ਉਹ ਮੈਂ ਚਾਰ ਆਂਡੇ ਲਿਆਏ ਤੇਰੇ ਵਾਸਤੇ, ਬਾਤ ਤੂੰ ਕਹਿੰਦੀ ਮੈਂ ਭੁਰਜੀ ਬਣਾਉਣੀ ਆ।
ਉਹੀ ਫਿਰ ਉਹ ਕਰੀ ਜਾਂਦੀ ਰਹਿੰਦੀ ਆ।
ਇੱਥੇ ਹੀ ਲਿਆ ਦੇ ਮੈਨੂੰ ਪਾਣੀ, ਮੈਂ ਨੀ ਜਾਂਦੀ ਹੁਣ ਤੇਰੇ ਨਾਲ ਕਿਤੇ ਵੀ।
ਕਿਤੇ ਨਹੀਂ ਜਾਂਦੀ?
ਕਿਤੇ ਨਹੀਂ ਜਾਂਦੀ।
ਇੱਥੇ ਹੀ ਉੱਠੇ ਰਹੀ ਹੋਇਆ ਬੈਠੀ ਰਹੇਗੀ?
ਇੱਥੇ ਹੀ ਬੈਠੀ ਰਹੂੰਗੀ ਔਰ ਜਾਣ ਤੈਨੂੰ ਵੀ ਨਹੀਂ ਦਿੰਦੀ। ਹਾਂ, ਤੂੰ ਮੇਰੇ ਤੋਂ ਬਿਨਾਂ ਬਾਹਰਲਾ ਗੇਟ ਟੱਪ ਕੇ ਦਿਖਾ ਦੀ। ਹੁਣ ਤਾਂ ਮੈਂ ਜਾਂਦੀ ਹੋਈ ਨਹੀਂ ਕਿਤੇ ਵੀ। ਜਿੰਨੇ ਮਿਲਣਾ ਨਾ ਮੇਰੇ ਭੈਣ ਭਾਈ ਨੇ, ਇੱਥੇ ਹੀ ਆ ਜਾਣਗੇ।
ਆਹ ਦੇਖੀ ਮੂੰਹ ਦੇ ਕਿਵੇਂ ਕਰਿਆਗਾ ਉਹ, ਕਿਵੇਂ ਗੜਬੀ ਵਰਗਾ ਮੂੰਹ ਕਰਿਆ ਭੈਣ ਦੇ ਖਾਸਮੀ ਨੇ।
ਇਹ ਵੀ ਤੂੰ ਹੀ ਕਰਾਇਆ, ਬਥੇਰਾ ਸੋਹਣਾ ਫੁੱਲਾਂ ਵਰਗਾ ਖਿੜਦਾ ਲੈ ਕੇ ਗਈ ਸੀ। ਐ ਨਹੀਂ ਪਤਾ ਤੇਰੀ ਕਰਤੂਤਾਂ ਕੀ ਹੈ ਘਰੇ ਆਂਦੀ ਨੂੰ। ਮੇਰਾ ਫਸਿਆ ਫਸਾਇਆ ਘਰ ਝਾੜ ਕੇ ਧਰਤਾ, ਹੋਰ ਉੱਜੜ ਜਾਂਦਾ ਜੇ ਮੈਂ ਨਾ ਆ ਕੇ ਦੇਖਦੀ।
ਰੋਂਦੇ ਨਹੀਂ ਹੁੰਦੇ, ਮੇਰੀ ਖੰਡ ਨਹੀਂ ਹੈਗੀ ਰਾਮ।
ਪਰ ਹੋ ਜਾ ਤੂੰ ਮੇਰੇ ਸਾਹਮਣੇ, ਤੂੰ ਤਾਂ ਮੇਰੇ ਅੱਖਾਂ ਸਾਹਮਣੇ ਬਾਹਰ ਨਿਕਲ ਜਾ ਤੂੰ।